ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਆਕਾਸ਼ਦੀਪ ਤੇ ਮੇਰੇ ਨਾਲ ਨੇ ਕੈਮਰਾਮੈਨ ਗਗਨਦੀਪ। ਰਫਤਾਰ ਪੰਜਾਬੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਬਾਬਾ ਸ਼ੇਖ ਫਰੀਦ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਕਿ ਬਾਬਾ ਸ਼ੇਖ ਫਰੀਦ ਜੀ ਦਾ ਜਿਹੜਾ ਜਨਮ ਦਿਵਸ ਆ, ਜਨਮ ਦਿਹਾੜਾ ਬਹੁਤ ਹੀ ਖੁਸ਼ੀ ਨਾਲ ਧੂਮ-ਧਾਮ ਨਾਲ ਮਨਾਇਆ ਗਿਆ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀਆਂ ਤਸਵੀਰਾਂ ਤੇ ਨਾਲ ਹੀ ਕਰਾਂਗੇ ਗੱਲ ਬਾਤ।
ਸ਼ੇਖ ਫਰੀਦ ਖੈਰ ਦੀਜੈ ਬੰਦਗੀ। ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ। ਪਰਵਰਦਗਾਰ ਅਪਾਰ, ਅਗੰਮ ਬੇਅੰਤ। ਰਤੇ ਇਸ਼ਕ ਖੁਦਾਏ, ਰੰਗ ਦੀਦਾਰ ਕੇ। ਰਤੇ ਇਸ਼ਕ ਖੁਦਾਏ, ਰੰਗ ਦੀਦਾਰ ਕੇ। ਜੈ ਬੰਦਗੀ, ਸ਼ੇਖ ਫਰੀਦ ਖੈਰ ਦੀਜੈ ਬੰਦਗੀ। ਖੈਰ ਦੀਜੈ, ਖੈਰ ਦੀਜੈ ਬੰਦਗੀ, ਹਾਂ, ਖੈਰ ਦੀਜੈ, ਖੈਰ ਦੀਜੈ ਬੰਦਗੀ। ਆਪ ਲੜ ਲਾਏ ਦਰ ਦਰਵੇਸ਼ ਸੇ। ਨਾਨਕ ਨਾਮ ਧਿਆਏ, ਨਾਮ ਕੇ ਹਉ ਫਿਰਹਿ ਕਾਲੀ। ਆਪਣੇ ਪ੍ਰੀਤਮ ਕੇ ਹਉ ਫਿਰਹਿ ਕਾਲੀ। ਕਾਲੀ ਕੋਇਲ ਤੂੰ ਕਿਤ ਸਭੇ ਦੀ ਸੰਭਾਲ ਆਪਣੀ ਮਿਹਰ ਕਰ, ਸਭੇ ਦੀ ਸੰਭਾਲ ਆਪਣੀ ਮਿਹਰ ਕਰ, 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 ਵਾਹਿਗੁਰੂ ਵਾਹਿਗੁਰੂ। ਉੱਪਰ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਰ ਸਵੇਰਾ, ਸ਼ੇਖ ਫਰੀਦਾ ਪੰਥ ਸਮਾਰ ਸਵੇਰਾ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਖਾਏ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜ ਅਪ੍ਰੈਲ ਬਾਬਾ ਸ਼ੇਖ ਫਰੀਦ ਸੂਫੀ ਸੰਤ, ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਜੀ ਦਾ ਪ੍ਰਕਾਸ਼ ਪੁਰਬ, ਜਨਮ ਸਥਾਨ ਜਿਨ੍ਹਾਂ ਦਾ ਪਾਕ ਪਟਨ ਪਾਕਿਸਤਾਨ ਵਿਖੇ ਹੋਇਆ ਸੀ, ਤੇ ਬਾਬਾ ਸ਼ੇਖ ਫਰੀਦ ਦੀ ਪਵਿੱਤਰ ਪਾਵਨ ਧਰਤੀ ਵਿੱਚ ਅੱਜ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਹਨ ਅ, ਦੇ ਸੀਨੀਅਰ ਆਪ ਆਗੂ, ਜੋ ਕਿ ਪਿਛਲੇ ਬਾਰਾਂ ਪੰਦਰਾਂ ਸਾਲ ਤੋਂ ਕੰਮ ਕਰ ਰਹੇ ਹਨ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਅੱਜ ਬਾਬਾ ਫਰੀਦ ਜੀ ਦਾ ਜਨਮ ਦਿਹਾੜਾ ਹੈ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਸਤਿ ਸ਼੍ਰੀ ਅਕਾਲ ਜੀ। ਧੰਨ ਧੰਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਦਾ ਅੱਜ ਪੰਜ ਅਪ੍ਰੈਲ ਦਾ ਜਨਮ ਦਿਨ ਹੈ। ਆਪ ਸਭ ਨੂੰ ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈਆਂ। ਬਾਬਾ ਸ਼ੇਖ ਫਰੀਦ ਜੀ ਪਾਕਪਟਨ ਤੋਂ ਹੁੰਦੇ ਹੋਏ ਸਾਡੇ ਇੱਥੇ ਫਰੀਦਕੋਟ ਸ਼ਹਿਰ ਵਿਖੇ ਆਏ ਸਨ, ਜਿਨ੍ਹਾਂ ਦਾ ਅੱਜ ਆਗਮਨ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਬਾਬਾ ਜੀ ਦੇ ਜਨਮ ਦਿਨ ਦੀਆਂ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਇੱਥੇ ਬਾਬਾ ਜੀ ਦੇ ਜਨਮ ਸਥਾਨ ਤੇ ਲੋਕ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਇਹਦੇ ਦਰ ਤੇ ਆਉਂਦਾ, ਕੋਈ ਅੱਜ ਤੱਕ ਖਾਲੀ ਨਹੀਂ ਗਿਆ। ਬਾਬਾ ਫਰੀਦ ਦੀ ਰਹਿਮ ਕਿਰਪਾ ਬਹੁਤ ਅਪਰੰਪਾਰ ਕੀਤਾ। ਲੱਖਾਂ ਦੀ ਸੰਗਤਾਂ ਦੇ ਵਿੱਚ ਦੁਨੀਆ ਇੱਥੇ ਆਉਂਦੀ ਹੈ ਅਤੇ ਮੱਥਾ ਟੇਕ ਕੇ ਆਪਦਾ ਆਸ਼ੀਰਵਾਦ ਪ੍ਰਾਪਤ ਕਰਦੀ ਹੈ। ਫਿਰ ਵੀ ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਸੁਣਿਆ, ਬਾਬਾ ਫਰੀਦ ਦੀ ਕਿਰਪਾ ਪੂਰੀ ਪਵਿੱਤਰ ਪਾਵਨ ਸ਼੍ਰੀ ਧਰਤੀ ਤੇ ਨਗਰੀ ਤੇ ਬਣੀ ਰਵੇ। ਇਹੀ ਬਾਬਾ ਫਰੀਦ ਦਾ ਆਗਮਨ ਪੁਰਬ ਵੀ ਬੜੇ ਧੂਮਧਾਮ ਨਾਲ ਹਰ ਸਾਲ ਮਨਾਇਆ ਜਾਂਦਾ।
ਅੱਜ ਬਾਬਾ ਫਰੀਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਜਿਹੜਾ ਕਿ ਸਾਰੀ ਸ਼ਰਧਾ ਸਾਰੀ ਸ਼ਰਧਾ ਨਾਲ ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ।
ਇਹ ਸੂਫੀ ਸੰਤ ਜਿਹੜੇ ਕਿ ਬਾਰ੍ਹਵੀਂ ਸਦੀ ਵਿੱਚ ਪੈਦਾ ਹੋਏ ਸਨ, ਪੰਜ ਅਪ੍ਰੈਲ ਗਿਆਰਾਂ ਸੌ ਇਕਹੱਤਰ ਈਸਵੀ, ਪ- ਜਿਹੜਾ ਮੁਲਤਾਨ ਪਾਕਿਸਤਾਨ ਦੇ ਵਿੱਚ ਹੋਇਆ ਸੀ। ਫਰੀਦਕੋਟ ਦੇ ਵਿੱਚ ਇਹ ਦਿੱਲੀ ਜਾਂਦੇ ਹੋਏ, ਪਾਕਪਤਨ ਜਾਂਦੇ ਹੋਏ ਇੱਥੇ ਰੁਕੇ ਸਨ ਅਤੇ ਤਪੱਸਿਆ ਕੀਤੀ ਸੀ, ਜਿਹੜਾ ਕਿ ਪਹਿਲਾਂ ਫਰੀਦਕੋਟ ਦਾ ਨਾਮ ਮੁਕਲਾਰ ਸੀ। ਉਸ ਤੋਂ ਬਾਅਦ ਮਹਾਰਾਜਾ ਫਰੀਦਕੋਟ ਨੇ ਇਹਦਾ ਨਾਮ ਫਰੀਦਕੋਟ ਰੱਖਿਆ ਗਿਆ। ਸਾਰੀ ਸੰਗਤਾਂ ਨੇ ਅੱਜ ਇੱਥੇ ਰਲ ਮਿਲ ਕੇ ਸ਼ਰਧਾ ਪੂਰਵਕ ਇੱਥੇ ਮਨਾਇਆ ਗਿਆ, ਜਿਸ ਵਿੱਚ ਅੱਜ ਭਾਈ ਸਾਹਿਬ ਭਾਈ ਬਲਪ੍ਰੀਤ ਸਿੰਘ ਲੁਧਿਆਣੇ ਵਾਲਿਆਂ ਨੇ ਮਨੋਹਰ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ। ਇਹ ਸਾਰੀ ਮੈਨੇਜਮੈਂਟ ਕਮੇਟੀ ਫਰੀਦਕੋਟ ਬਾਬਾ ਫਰੀਦ ਮੈਨੇਜ ਬਾਬਾ ਫਰੀਦ ਵਿੱਦਿਅਕ ਧਾਰਮਿਕ ਸੰਸਥਾਵਾਂ ਦੇ ਮੈਨੇਜਿੰਗ ਕਮੇਟੀ ਵੱਲੋਂ ਮਨਾਇਆ ਗਿਆ।